ਸਤਿ ਸ੍ਰੀ ਅਕਾਲ। ਵਕੀਲ ਸਾਹਬ, ਤੁਸੀਂ ਗਲਤ ਬੰਦੇ ਨੂੰ ਇਹ ਕਾਗਜ਼ ਨਹੀਂ ਦੇ ਰਹੇ? ਨਹੀਂ ਜੀ, ਇਹ ਤੁਹਾਡੇ ਹੀ ਨੇ, ਤੁਸੀਂ ਦਸਤਖ਼ਤ ਕਰੋ। ਦਸਤਖ਼ਤ ਤਾਂ ਮੈਂ ਕਰ ਦਿੰਦੀ ਆਂ, ਪਰ ਜੇ ਉਹਨਾਂ ਦੇ ਕਿਸੇ ਦੂਸਰੇ ਰਿਸ਼ਤੇਦਾਰ ਨੇ ਇਸ ਨੂੰ ਚੈਲੰਜ ਕਰ ਦਿੱਤਾ ਤਾਂ ਮੁਸ਼ਕਲ ਹੋ ਜਾਵੇਗੀ। ਮੈਡਮ, ਕੋਈ ਮੁਸ਼ਕਲ ਨਹੀਂ ਹੁੰਦੀ। ਇਹ ਵਸੀਅਤ ਦਾ ਮਾਮਲਾ ਏ। ਦਿਨੇਸ਼ ਬਾਬੂ ਨੇ ਕੁਝ ਸਾਲ ਪਹਿਲਾਂ ਆਪਣੀ ਮਰਜ਼ੀ ਨਾਲ ਕੀਤੀ ਸੀ। ਸ਼ਹਿਰ ਦੀ ਇੱਕ ਸਨਮਾਨਿਤ ਹਸਤੀ ਨੇ ਗਵਾਹੀ ਵਜੋਂ ਇਸ 'ਤੇ ਆਪਣੇ ਦਸਤਖ਼ਤ ਕੀਤੇ ਹਨ। ਇਸ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਸ ਗੱਲੋਂ ਤੁਸੀਂ ਬੇਫ਼ਿਕਰ ਰਹੋ। ਵਕੀਲ ਨੇ ਇਹ ਕਹਿ ਕੇ ਦੀਪਤੀ ਦੀ ਤਸੱਲੀ ਕਰਵਾ ਦਿੱਤੀ। ਚਲੋ, ਤੁਸੀਂ ਕਹਿੰਦੇ ਹੋ ਤਾਂ ਦਸਤਖ਼ਤ ਕਰ ਦਿੰਦੀ ਹਾਂ, ਜੇ ਕੁਝ ਹੋਇਆ ਤਾਂ ਸਾਂਭਣਾ ਵੀ ਤੁਸਾਂ ਨੇ ਹੈ। ਇੰਨਾ ਕਹਿੰਦਿਆਂ ਸਾਰ ਦੀਪਤੀ ਨੇ ਕਾਗਜ਼ਾਂ 'ਤੇ ਦਸਤਖ਼ਤ ਕਰ ਦਿੱਤੇ। ਕੋਈ ਗੱਲ ਨਹੀਂ ਜੀ, ਜਦੋਂ ਬੁਲਾਓਗੇ ਹਾਜ਼ਰ ਹੋ ਜਾਵਾਂਗੇ। ਮੈਡਮ, ਤੁਹਾਨੂੰ ਇੱਕ ਦਿਨ ਰਜਿਸਟਰਾਰ ਦੇ ਦਫ਼ਤਰ ਮੇਰੇ ਨਾਲ ਚੱਲਣਾ ਪਵੇਗਾ। ਉੱਥੇ ਰਜਿਸਟਰਾਰ ਦੀ ਮੌਜੂਦਗੀ ਵਿੱਚ ਦਸਤਖ਼ਤ ਕਰਨੇ ਨੇ ਤੇ ਹੱਥੋਂ-ਹੱਥ ਮਕਾਨ ਦੀ ਰਜਿਸਟਰੀ ਤੁਹਾਡੇ ਨਾਂ ਹੋ ਜਾਵੇਗੀ। ਬੈਂਕ ਵਾਲਾ ਕੰਮ ਵੀ ਕਰਨਾ। ਮਿਸਟਰ ਦਿਨੇਸ਼ ਨੇ ਮਨੋਨੀਤ ਵਿਅਕਤੀ ਦੇ ਕਾਲਮ ਵਿੱਚ ਤੁਹਾਡਾ ਨਾਂ ਲਿਖਿਆ ਸੀ। ਮੈਂ ਜਾਣਦੀ ਹਾਂ, ਖਾਤਾ ਖੁਲ੍ਹਵਾਉਣ ਸਮੇਂ ਮੈਂ ਉਹਨਾਂ ਦੇ ਨਾਲ ਹੀ ਸੀ। ਦੀਪਤੀ ਨੇ ਪੁਰਾਣੀ ਯਾਦ ਤਾਜ਼ਾ ਕਰਦਿਆਂ ਕਿਹਾ। ਮੈਨੂੰ ਚੰਗਾ, ਮੈਨੂੰ ਹੁਣ ਦਿਓ ਇਜਾਜ਼ਤ। ਜਿੱਦਣ ਦਾ ਪ੍ਰੋਗਰਾਮ ਬਣਿਆ ਮੈਂ ਤੁਹਾਨੂੰ ਫ਼ੋਨ ਕਰ ਦਿਆਂਗਾ। ਇੰਨਾ ਵੱਡਾ ਫ਼ੈਸਲਾ! ਸਟਰੇਂਜ ਸੁਪਨੇ ਵਿੱਚ ਵੀ ਇਹੋ ਜਿਹਾ ਖ਼ਿਆਲ ਮਨ ਵਿੱਚ ਲਿਆਉਣ ਤੋਂ ਪਹਿਲਾਂ ਸੌ ਵਾਰ ਸੋਚਦੀ। ਵਰ੍ਹੇ ਬੀਤ ਚੁੱਕੇ ਨੇ ਇੱਕ ਤੋਂ ਦੂਜੇ ਤੋਂ ਵੱਖ ਹੋਇਆਂ, ਮਿਲਣਾ ਤਾਂ ਇੱਕ ਪਾਸੇ ਰਿਹਾ, ਅਚਨਚੇਤ ਟਾਕਰਾ ਹੋ ਜਾਣ 'ਤੇ ਵੀ ਕਦੇ ਦੁਆ-ਸਲਾਮ ਨਹੀਂ ਹੋਈ। ਫਿਰ ਇਹ ਦਰਿਆਦਿਲੀ, ਕੀ ਮਤਲਬ ਹੈ ਇਸਦਾ? ਮੈਨੂੰ ਸਮਝ ਨਹੀਂ ਆਉਂਦਾ। ਉਹ ਆਪਣੀ ਵਸੀਅਤ ਬਦਲ ਵੀ ਤਾਂ ਸਕਦਾ ਸੀ। ਕੀ ਉਹ ਅਜੇ ਵੀ ਮੈਨੂੰ ਚਾਹੁੰਦਾ ਸੀ ਜਾਂ ਮਿਲਣ ਦੀ ਤਾਂਘ ਰੱਖਦਾ ਸੀ? ਜੇ ਇਹੋ ਜਿਹੀ ਗੱਲ ਸੀ ਤਾਂ ਉਹਨੇ ਕਦੇ ਮਿਲਣ ਦਾ ਯਤਨ ਕਿਉਂ ਨਹੀਂ ਕੀਤਾ? ਮੈਂ ਕਿਹੜਾ ਉਹਨੂੰ ਰੋਕਿਆ ਸੀ? ਕੀ ਉਸ ਵਿੱਚ ਦਲੇਰੀ ਦੀ ਘਾਟ ਸੀ? ਮੈਨੂੰ ਲੱਗਦਾ ਤਾਂ ਨਹੀਂ। ਮੈਨੂੰ ਲੱਗਦਾ ਤਾਂ ਨਹੀਂ। ਜੇ ਦਲੇਰੀ ਦੀ ਘਾਟ ਹੁੰਦੀ ਤਾਂ ਉਹ ਇੰਨਾ ਵੱਡਾ ਫ਼ੈਸਲਾ ਨਹੀਂ ਲੈ ਸਕਦਾ ਸੀ। ਕਮਜ਼ੋਰ ਦਿਲ ਦਾ ਬੰਦਾ ਇਹੋ ਜਿਹੇ ਕੰਮ ਕਰ ਵੀ ਨਹੀਂ ਸਕਦਾ। ਇਸ ਲਈ ਜਿਗਰੇ, ਗੁਰਦੇ ਦੀ ਲੋੜ ਹੁੰਦੀ ਹੈ, ਜੋ ਉਸ ਪਾਸ ਸੀ। ਫਿਰ ਉਹ ਮਿਲਿਆ ਕਿਉਂ ਨਹੀਂ? ਉਹਨੇ ਮੈਨੂੰ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਨਹੀਂ ਕੱਢਿਆ। ਉਹਦਾ ਦਿਲ ਤੜਪਦਾ ਰਿਹਾ ਮੇਰੇ ਲਈ। ਹਾਂ, ਮੇਰੇ ਗਿਆਨ ਵਿੱਚ ਇਹ ਗੱਲ ਉੱਕਾ ਹੀ ਨਹੀਂ ਸੀ। ਜੇ ਹੁੰਦੀ ਤਾਂ ਮੈਂ ਇੱਕ ਮਿੰਟ ਵੀ ਬਰਬਾਦ ਕੀਤੇ ਬਿਨਾਂ ਉਸ ਨੂੰ ਮਿਲਦੀ। ਪਿਛਲੀਆਂ ਗੱਲਾਂ ਵਿਸਾਰ ਦੇਣ ਲਈ ਉਹ 'ਤੇ ਜ਼ੋਰ ਪਾਉਂਦੀ, ਪਰ ਉਹ ਤਾਂ ਪਹਿਲਾਂ ਹੀ ਵਿਸਾਰ ਚੁੱਕਾ ਸੀ। ਨਹੀਂ ਤਾਂ ਉਸ ਨੂੰ ਇੰਨਾ ਵੱਡਾ ਕਦਮ ਚੁੱਕਣ ਦੀ ਕੀ ਲੋੜ ਸੀ? ਵਕੀਲ ਦੇ ਚਲੇ ਜਾਣ ਮਗਰੋਂ ਦੀਪਤੀ ਦੀ ਕਲਪਨਾ ਦਾ ਘੋੜਾ ਦੌੜਨ ਲੱਗਾ।
ਇਸ ਬੰਦੇ ਨੇ ਮਰਨ ਤੋਂ ਬਾਅਦ ਵੀ ਮੇਰਾ ਸਿਰ ਝੁਕਾ ਦਿੱਤਾ। ਮੈਂ ਛੋਟੀ ਹੋ ਗਈ ਹਾਂ ਉਹਦੇ ਅੱਗੇ। ਉਹਦਾ ਦਿਲ ਬਹੁਤ ਵਿਸ਼ਾਲ ਸੀ। ਤਕਲੀਫ਼ ਝੱਲ ਕੇ ਵੀ ਮਨ ਵਿੱਚ ਮਲਾਲ ਨਾ ਰੱਖਣਾ, ਦੂਜੇ ਦਾ ਭਲਾ ਚਾਹੁਣਾ, ਇਹ ਸਭ ਵੱਡੇ ਦਿਲ ਦੀਆਂ ਗੱਲਾਂ ਹੀ ਹਨ। ਮੈਂ ਚਾਹਾਂ ਵੀ ਤਾਂ ਉਸ ਤੱਕ ਅੱਪੜ ਨਹੀਂ ਸਕਾਂਗੀ। ਸਿਰ ਚੁੱਕ ਕੇ ਵੀ ਨਹੀਂ, ਹਰਗਿਜ਼ ਨਹੀਂ, ਘੱਟੋ-ਘੱਟ ਇਸ ਜਨਮ ਵਿੱਚ ਤਾਂ ਨਹੀਂ, ਬਾਅਦ ਦਾ ਕੀਹਨੇ ਦੇਖਿਆ। ਦੀਪਤੀ ਆਪ ਮੁਹਾਰੇ ਬੜਬੜਾ ਰਹੀ ਸੀ। I can't move. Madam, ਦੱਸੋ ਮੈਂ ਕੀ ਕਰਾਂ, ਤੁਹਾਡੇ ਸਾਹਮਣੇ ਹੈ। ਹੇਠਲਾ ਇੱਕ ਬਰਥ ਵੀ ਖਾਲੀ ਨਹੀਂ, ਜੇ ਹੁੰਦਾ ਤਾਂ ਇਹ ਦੇ ਦਿੰਦੇ। ਕੰਡਕਟਰ ਨੇ ਹੱਥ ਖੜ੍ਹੇ ਕਰਦਿਆਂ ਨਿਮਰਤਾ ਨਾਲ ਕਿਹਾ। ਮੇਰੇ ਗੋਡਿਆਂ ਦੀ ਸਮੱਸਿਆ ਹੈ, ਮੈਂ ਉੱਪਰਲੇ ਬਰਥ 'ਤੇ ਨਹੀਂ ਜਾ ਸਕਦੀ, ਇਸ ਲਈ ਮੈਂ ਕਹਿ ਰਹੀ ਹਾਂ। ਜਿੱਦਾਂ ਵੀ ਹੋ ਸਕੇ ਮੇਰੀ ਮਦਦ ਕਰੋ ਪਲੀਜ਼। ਤੁਸੀਂ ਚਾਹੋ ਤਾਂ ਇੱਥੇ ਹੀ ਕਿਸੇ ਨਾਲ ਐਡਜਸਟ ਕਰ ਲਵੋ। ਮੈਂ ਆਪਣੇ ਤੌਰ 'ਤੇ ਕਿਸੇ ਨੂੰ ਬਿਰਧ ਬਰਥ ਛੱਡਣ ਲਈ ਕਹਿ ਨਹੀਂ ਸਕਦਾ। ਕੰਡਕਟਰ ਨੇ ਪਿੱਛਾ ਛੁਡਵਾਉਣ ਦੀ ਗਰਜ ਨਾਲ ਕਿਹਾ। ਕੰਡਕਟਰ ਦੂਸਰੇ ਮੁਸਾਫ਼ਰਾਂ ਨਾਲ ਗੱਲ ਕਰਨ ਲੱਗ ਪਿਆ। ਮੈਡਮ ਪਾਸ ਉੱਪਰਲੇ ਬਰਥ 'ਤੇ ਜਾਣ ਤੋਂ ਛੁੱਟ ਹੋਰ ਕੋਈ ਚਾਰਾ ਨਹੀਂ ਸੀ। ਉਸ ਇੱਕ ਨਜ਼ਰ ਨਾਲ ਬੈਠੇ ਮੁਸਾਫ਼ਰਾਂ 'ਤੇ ਸੁੱਟੀ। ਹੇਠਲਾ ਇੱਕ ਬਰਥ ਅਜੇ ਵੀ ਖਾਲੀ ਸੀ। ਇਹ ਮੁਸਾਫ਼ਰ ਅਜੇ ਤੱਕ ਨਹੀਂ ਆਇਆ। ਉਸ ਆਪਣਾ ਹੈਂਡਬੈਗ ਉੱਪਰਲੇ ਬਰਥ 'ਤੇ ਰਖਵਾ ਦਿੱਤਾ ਤੇ ਖ਼ੁਦ ਹੇਠਲੇ ਬਰਥ 'ਤੇ ਬਹਿ ਗਈ। ਚਲੋ ਦੇਖਦੇ ਹਾਂ, ਜੇ ਇਹ ਮੁਸਾਫ਼ਰ ਵੀ ਬਜ਼ੁਰਗ ਹੋਇਆ ਤਾਂ ਮੁਸ਼ਕਲ ਹੋ ਜਾਵੇਗੀ। ਜੇ ਨੌਜਵਾਨ ਜਾਂ ਅਧੇੜ ਉਮਰ ਦਾ ਵੀ ਹੋਇਆ ਤਾਂ ਬੇਨਤੀ ਕਰ ਲਵਾਂਗੀ। ਸੁਣ ਲਈ ਗਈ ਤਾਂ ਠੀਕ ਹੈ, ਨਹੀਂ ਤਾਂ ਕਿਸੇ ਤਰ੍ਹਾਂ ਉੱਪਰਲੇ ਬਰਥ ਨਾਲ ਹੀ ਗੁਜ਼ਾਰਾ ਕਰਨਾ ਪਵੇਗਾ। ਬਾਹਰੋਂ ਟੀ ਸਟਾਲਾਂ 'ਤੇ ਮੁੰਡੇ ਚਾਏ ਚਾਏ ਦੀਆਂ ਆਵਾਜ਼ਾਂ ਦੇ ਰਹੇ ਸਨ। ਕੋਈ ਖਾਣ ਵਾਲੀ ਚੀਜ਼ਾਂ ਵੇਚ ਰਿਹਾ ਸੀ। ਇੱਕ ਡੱਬੇ ਦੇ ਅੰਦਰਲਾ ਰੌਲਾ ਤੇ ਦੂਜੇ ਪਲੇਟਫਾਰਮ ਉੱਪਰ ਘੁੰਮਦੇ ਹੌਕਾ ਹੁੱਕਾਦਾਰਾਂ ਦਾ ਰੌਲਾ। ਚੰਗੀ ਤਰ੍ਹਾਂ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਕੁਝ ਹੌਕਰ ਬੋਗੀ ਦੇ ਅੰਦਰ ਚੱਕ ਕੱਟ ਰਹੇ ਸਨ। ਇੱਕ ਕਾਵਾਂ ਰੌਲੀ ਵਿੱਚ ਉਹ ਆਪਣੇ ਖ਼ਿਆਲਾਂ ਵਿੱਚ ਗੁੰਮ ਹੋਈ ਬੈਠੀ ਰਹੀ। ਉਸ ਅੱਖਾਂ ਬੰਦ ਕਰ ਲਈਆਂ। "ਚਾਏ, ਚਾਏ, ਚਾਏ ਮੈਡਮ, ਚਾਏ।" ਇਹ ਚਾਹ ਵੇਚਣ ਵਾਲੇ ਮੁੰਡੇ ਦੀ ਆਵਾਜ਼ ਸੀ। "ਨੋ thanks," madam ਨੇ ਅੱਖਾਂ ਖੋਲ੍ਹੇ ਬਿਨਾਂ ਜਵਾਬ ਦੇ ਦਿੱਤਾ। "ਭਾਈ ਸਾਹਬ, ਹਟਣਾ ਜ਼ਰਾ।" ਟਰਾਲੀ ਬੈਗ ਘੜੀਸ ਕੇ ਆਪਣੀ ਬਰਥ ਵੱਲ ਜਾ ਰਹੀ ਇੱਕ ਮਹਿਲਾ ਯਾਤਰੂ ਨੇ ਰਾਹ ਵਿੱਚ ਖਲੋਤੇ ਵਿਅਕਤੀ ਨੂੰ ਬੇਨਤੀ ਕੀਤੀ। "ਓ ਸੌਰੀ ਮੈਮ," ਕਹਿੰਦਾ ਉਹ ਇੱਕ ਪਾਸੇ ਹੋ ਗਿਆ। It's it's okay." ਸਾਰੇ ਬਰਥ ਭਰਦੇ ਜਾ ਰਹੇ ਸਨ। ਗੱਡੀ ਚੱਲਣ ਵਿੱਚ ਦੋ ਬਸ ਦੋ ਮਿੰਟ ਦਾ ਸਮਾਂ ਸੀ। ਇੱਕ ਨੌਜਵਾਨ ਭਾਰੀ ਸੂਟਕੇਸ ਤੇ ਟਰਾਲੀ ਬੈਗ ਨਾਲ ਬੋਗੀ ਵਿੱਚ ਦਾਖ਼ਲ ਹੋਇਆ।
ਉਹ ਬਰਥ ਨੰਬਰ ਦੇਖਦਾ-ਦੇਖਦਾ ਅੱਗੇ ਵਧਿਆ ਤੇ ਉਸੇ ਬਰਥ ਮੂਹਰੇ ਪੁੱਜ ਕੇ ਖਲੋ ਗਿਆ ਜਿਸ ਉੱਪਰ ਮੈਡਮ ਬੈਠੀ ਊਂਘ ਰਹੀ ਸੀ। "ਐਕਸਕਿਊਜ਼ ਮੀ ਪਲੀਜ਼, ਇਹ ਮੇਰਾ ਬਰਥ ਹੈ।" "ਕਿਉਂ ਨਹੀਂ, ਤੁਸੀਂ ਆਓ, ਮੇਰਾ ਬਰਥ ਉੱਪਰ ਹੈ," ਮੈਡਮ ਨੇ ਕਿਹਾ ਤੇ ਉਹ ਇੱਕ ਪਾਸੇ ਹੋ ਕੇ ਬੈਠ ਗਈ। ਨੌਜਵਾਨ ਨੇ ਭਾਰਾ ਸੂਟਕੇਸ ਅਤੇ ਟਰਾਲੀ ਬੈਗ ਬਰਥ ਹੇਠ ਖਿਸਕਾ ਕੇ ਖਿਸਕਾ ਦਿੱਤਾ ਤੇ ਹੈਂਡਬੈਗ ਮੋਢੇ 'ਤੇ ਲਟਕਾਈ ਰੱਖਿਆ। ਉਹ ਗੱਡੀ ਫੜਨ ਦੀ ਭੱਜ-ਨੱਠ ਵਿੱਚ ਹੰਭ ਗਿਆ ਜਾਪਦਾ ਸੀ। ਬਰਥ 'ਤੇ ਬਹਿੰਦਿਆਂ ਸਾਰ ਉਹ ਲੰਬੇ-ਲੰਬੇ ਸਾਹ ਲੈਣ ਲੱਗਾ। ਉਸ ਹੈਂਡਬੈਗ ਦੇ ਕੋਨੇ ਦੀ ਪਾਕਟ ਵਿੱਚ ਰੱਖੀ ਪਾਣੀ ਦੀ ਬੋਤਲ ਕੱਢ ਦੋ ਘੁੱਟਾਂ ਪੀਤੀਆਂ ਤੇ ਫਸਾਣਾ ਲਾ ਕੇ ਸੁਸਤਾਣ ਲੱਗ ਪਿਆ। "ਐਕਸਕਿਊਜ਼ ਮੀ ਆਂਟੀ, ਅੰਕਲ," ਦੂਜੀਆਂ ਸੀਟਾਂ ਵੱਲ ਜਾ ਰਹੇ ਇੱਕ ਮੁਟਿਆਰ ਨੇ ਹੌਲੀ ਜਿਹੇ ਕਿਹਾ ਤਾਂ ਨੌਜਵਾਨ ਨੇ ਅੱਖਾਂ ਖੋਲ੍ਹੀਆਂ ਤੇ ਪਸਰੀਆਂ ਲੱਤਾਂ ਪਿੱਛੇ ਹਟਾ ਉਸ ਨੂੰ ਰਾਹ ਦੇ ਦਿੱਤਾ। "Thanks." "You are welcome." ਨੌਜਵਾਨ ਇੱਕ ਵਾਰ ਫਿਰ ਅੱਖਾਂ ਬੰਦ ਕਰਕੇ ਸੁਸਤਾਉਣ ਲੱਗ ਪਿਆ। ਗੱਡੀ ਠੀਕ ਸਮੇਂ 'ਤੇ ਚੱਲ ਪਈ। ਆਪਣੇ ਮਿੱਤਰ-ਪਿਆਰਿਆਂ ਤੇ ਪਰਿਵਾਰਾਂ ਦੇ ਮੈਂਬਰਾਂ ਨੂੰ ਛੱਡਣ ਆਏ ਲੋਕ ਜਾ ਚੁੱਕੇ ਸਨ। ਇਸ ਲਈ ਬੋਗੀ ਵਿੱਚ ਜਿਹੜੀ ਥੋੜ੍ਹੀ-ਬਹੁਤੀ ਭੀੜ ਸੀ, ਉਹ ਖਿੰਡ-ਪੁੰਡ ਗਈ ਤੇ ਬੋਗੀ ਖਾਲੀ-ਖਾਲੀ ਲੱਗਣ ਲੱਗ ਪਈ ਸੀ। ਘੰਟੇ ਕੁ ਬਾਅਦ ਗੱਡੀ ਆਪਣੇ ਪਹਿਲੇ ਸਟਾਪ 'ਤੇ ਰੁਕੀ ਤਾਂ ਮੈਡਮ ਨੇ ਅੱਖਾਂ ਖੋਲ੍ਹੀਆਂ ਤੇ ਘੜੀ ਦੇਖੀ। ਉਹ ਆਪਣੀ ਸੀਟ ਤੋਂ ਉੱਠੀ। ਉਸ ਉੱਪਰਲੇ ਬਰਥ 'ਤੇ ਜਾਣ ਦਾ ਉਪਰਾਲਾ ਕੀਤਾ, ਪਰ ਗੋਡਿਆਂ ਦੇ ਦਰਦ ਨੇ ਪੇਸ਼ ਨਾ ਜਾਣ ਦਿੱਤੀ। ਇਹ ਦਰਦ ਤਾਂ ਮੇਰੀ ਜਾਨ ਲੈ ਕੇ ਰਹੇਗਾ। ਉਹ ਨਿਰਾਸ਼ ਹੋ ਕੇ ਸਾਹ ਲੈਣ ਲਈ ਸਾਹਮਣੀ ਸੀਟ 'ਤੇ ਬਹਿ ਗਈ। "ਓ ਮਾਂ," ਉਹਦੇ ਮੂੰਹ ਵਿੱਚੋਂ ਵਾਰ-ਵਾਰ ਨਿਕਲ ਰਿਹਾ ਸੀ। ਉਹਦੇ ਬੋਲ ਸੁਣ ਨੌਜਵਾਨ ਚੁਕੰਨਾ ਹੋ ਗਿਆ। ਉਹ ਆਪਣੀ ਸੀ ਉਹ ਸਾਹਮਣੀ ਸੀਟ 'ਤੇ ਗੋਡੇ ਫੜੀ ਬੈਠੀ ਮੈਡਮ ਨੂੰ ਦੇਖ ਸਹਿਮੀ ਪੁੱਛ ਲਿਆ, "ਕੋਈ ਸਮੱਸਿਆ ਤਾਂ ਨਹੀਂ?" ਇਸ ਤੋਂ ਵੱਡੀ ਸਮੱਸਿਆ ਹੋਰ ਕੀ ਹੋਣੀ ਏ? ਲੇਟਣ ਨੂੰ ਮਨ ਕਰਦਾ ਸੀ, ਪਰ ਉੱਪਰ ਜਾ ਹੀ ਨਹੀਂ ਹੁੰਦਾ। ਬੰਦਾ ਕੀ ਕਰੇ ਤੇ ਕੀ ਨਾ ਕਰੇ। ਪਰ ਉੱਪਰ ਜਾਣ ਦੀ ਕੀ ਲੋੜ ਲੋੜ ਐ? ਤੁਸੀਂ ਕੰਡਕਟਰ ਨੂੰ ਕਹਿੰਦੇ, ਉਹ ਕਿਤੇ ਨਾ ਕਿਤੇ ਤੁਹਾਨੂੰ ਹੇਠਲੇ ਬਰਥ 'ਤੇ ਐਡਜਸਟ ਕਰ ਦਿੰਦਾ। ਕਿਹਾ ਤਾਂ ਸੀ, ਪਰ ਉਸ ਇੱਕੋ ਰੱਟ ਲਾਈ ਰੱਖੀ, "ਮੈਡਮ, ਮੇਰੇ ਪਾਸ ਹੇਠਲਾ ਕੋਈ ਬਰਥ ਖਾਲੀ ਨਹੀਂ। ਜੇ ਹੁੰਦਾ ਤਾਂ ਤੁਹਾਨੂੰ ਦੇ ਜ਼ਰੂਰ ਦੇ ਦਿੰਦਾ। ਮਜਬੂਰੀ ਏ।" ਇੱਕ ਵਾਰ ਫਿਰ ਉੱਠਣ ਦਾ ਯਤਨ ਕਰਦਿਆਂ ਮੈਡਮ ਨੇ ਕਿਹਾ। ਉਹਦੀ ਹਾਲਤ ਦੇਖ ਨੌਜਵਾਨ ਨੂੰ ਤਰਸ ਆਇਆ। "ਮਾਈ ਗੌਡ, ਬਹੁਤ ਤਕਲੀਫ਼ ਹੋ ਰਹੀ ਏ। ਤੁਸੀਂ ਇੱਥੇ ਹੀ ਬੈਠ ਜਾਓ, ਮੈਂ ਉੱਪਰ ਚਲਾ ਜਾਵਾਂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ।" "Are you sure?" Madam ਨੇ ਖੁਸ਼ ਹੁੰਦਿਆਂ ਪੁੱਛਿਆ। "Yes, why why not?" ਉਸ ਖੁਸ਼ਦਿਲੀ ਨਾਲ ਕਿਹਾ। "Thanks then." Madam ਨਿਸ਼ਚਿੰਤ ਹੋ ਕੇ ਮੁੜ ਪਹਿਲੀ ਵਾਲੀ ਥਾਂ ਬੈਠ ਗਈ। "Okay, it's it's all right," ਨੌਜਵਾਨ ਨੇ ਪੱਸਰ ਕੇ ਬਹਿੰਦਿਆਂ ਜਵਾਬ ਦਿੱਤਾ। ਦੋਹਾਂ ਇੱਕ ਦੂਜੇ ਨਾਲ ਸਮਾਈਲ ਪਾਸ ਕੀਤੀ। "ਤੁਸੀਂ ਬਹੁਤ ਚੰਗੇ ਵਿਅਕਤੀ ਹੋ। ਇਸ ਸਮੇਂ ਮੈਂ ਬਹੁਤੀ ਗੱਲ ਨਹੀਂ ਕਰ ਸਕਾਂਗੀ। ਸਵੇਰ ਦੀ ਕਦੇ ਇੱਧਰ ਕਦੇ ਉੱਧਰ ਪਰੇਡ ਚੱਲਦੀ ਰਹੀ ਏ, ਇਸ ਲਈ ਥੱਕ ਵੀ ਗਈ ਹਾਂ। ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਲੇਟ ਜਾਵਾਂ।" "ਕਿਉਂ ਨਹੀਂ, ਮੈਂ ਉੱਪਰ ਚੱਲਦਾਂ।"
ਇੰਨੀ ਵੀ ਆਫ਼ਤ ਨਹੀਂ ਆਈ, ਚਲੇ ਜਾਇਓ। ਨੌਜਵਾਨ ਨੂੰ ਮੈਡਮ ਦਾ ਬੇਬਾਕ ਅੰਦਾਜ਼ ਚੰਗਾ ਲੱਗਾ। ਉਹਦਾ ਅੰਦਰ-ਬਾਹਰ ਖਿੜ ਗਿਆ। ਦੋਵੇਂ ਇੱਕ ਦੂਜੇ ਨਾਲ ਖੁੱਲ੍ਹ ਗਏ। ਗੱਲਾਂ ਕਰਦਿਆਂ ਕਦ ਅੱਧੀ ਰਾਤ ਹੋ ਗਈ, ਪਤਾ ਹੀ ਨਹੀਂ ਲੱਗਾ। ਨੌਜਵਾਨ ਨੇ ਹੱਥ ਘੜੀ ਦੇਖੀ। ਉਹਦੇ ਮੂੰਹ 'ਚੋਂ ਨਿਕਲਿਆ, "ਸਮਾਂ ਕਾਫ਼ੀ ਹੋ ਗਿਆ ਹੈ, ਤੁਹਾਨੂੰ ਨੀਂਦ ਆ ਰਹੀ ਹੋਵੇਗੀ, ਹੁਣ ਚੱਲਦਾਂ।" "ਚੱਲ ਠੀਕ ਹੈ, ਬਾਕੀ ਦੀਆਂ ਗੱਲਾਂ ਫੇਰ ਕਦੇ।" "ਫੇਰ ਕਦੇ ਨਹੀਂ ਮੈਡਮ, ਸਵੇਰੇ।" "ਚੱਲ ਏਦਾਂ ਹੀ ਸਹੀ, ਹੁਣ ਤੁਸੀਂ ਜਾਣ ਦੀ ਕਿਰਪਾ ਕਰੋਗੇ?" "ਓ why not? Madam, ਲੋੜ ਪਵੇ ਤਾਂ ਬੁਲਾਉਣ ਵਿੱਚ ਸੰਕੋਚ ਨਾ ਕਰਨਾ। ਸੱਚ ਜਾਣਿਓ, ਬੰਦਾ ਉੱਪਰੋਂ ਛਾਲ ਮਾਰ ਕੇ ਬੌੜ ਜਾਵੇਗਾ।" "ਓਏ ਹੋਏ, ਨਹੀਂ ਰੀਸਾਂ ਇਸ ਨਾਡੂ ਖਾਨ ਦੀਆਂ। ਹੁਣ ਬਹੁਤੇ ਸਿਕਸਰ ਨਾ ਮਾਰੋ, ਜਾਓ ਆਰਾਮ ਕਰੋ ਤੇ ਮੈਨੂੰ ਵੀ ਘੜੀ ਪਲ ਆਰਾਮ ਕਰ ਲੈਣ ਦਿਓ।" ਮੈਡਮ ਨੇ ਤਾੜੀ ਮਾਰਨ ਦੇ ਅੰਦਾਜ਼ ਵਿੱਚ ਹੱਥ ਜੋੜਦਿਆਂ ਕਿਹਾ। "ਜੋ ਹੁਕਮ ਮੇਰੇ ਆਕਾ।" ਜਵਾਬ ਵਿੱਚ ਹੱਥ ਜੋੜਦਾ ਨੌਜਵਾਨ ਨਾ ਚਾਹੁੰਦੇ ਹੋਇਆਂ ਵੀ ਉੱਪਰਲੇ ਬਾਰਥ 'ਤੇ ਚਲਾ ਗਿਆ, ਪਰ ਦੂਜੇ ਪਲ ਮੁੜ ਉਤਰਿਆ। "ਹੁਣ ਕੀ ਹੋ ਗਿਆ?" "ਹੋਣਾ ਕੀ ਐ, ਆਪਣੀ ਅਕਲ 'ਤੇ ਰੋਣਾ ਆ ਰਿਹਾ।" "ਉਹ ਕਿਉਂ?" ਦੁਨੀਆ ਭਰ ਦੀਆਂ ਗੱਲਾਂ ਕਰ ਲਈਆਂ, ਪਰ ਇਸ ਨਾਸਮਝ ਨੇ ਇਹ ਨਹੀਂ ਪੁੱਛਿਆ ਜਨਾਬ ਦੀ ਤਾਰੀਫ਼। "ਨਹੀਂ ਜੀ, ਤੁਸੀਂ ਨਾਸਮਝ ਹੋ ਹੀ ਨਹੀਂ ਸਕਦੇ। ਤੁਸੀਂ ਤਾਂ ਸਮਝਦਾਰਾਂ ਦੇ ਸ਼ਿਰੋਮਣੀ ਹੋ। ਉਂਜ ਇਸ ਗੋਲੀ ਨੂੰ ਦੀਪਤੀ ਕਿਹਾ ਜਾਂਦਾ ਹੈ।" "ਬਹੁਤ ਖੂਬ, ਕਿੰਨਾ ਸ਼ਾਨਦਾਰ ਨਾਂ ਏ। ਜਿਹੋ ਜਿਹੀ ਖੂਬਸੂਰਤ ਹਸਤੀ, ਉਹੋ ਜਿਹਾ ਖੂਬਸੂਰਤ ਨਾਂ। ਆਹਾ, ਮਜ਼ਾ ਆ ਗਿਆ। ਤੇ ਹਜ਼ੂਰ, ਤੁਹਾਡੇ ਇਸ ਗੁਲਾਮ ਦਾ ਨਾਮ ਦਿਨੇਸ਼ ਹੈ।" ਦਿਨੇਸ਼ ਦੇ ਰੋਮਾਂਟਿਕ ਅੰਦਾਜ਼ ਤੋਂ ਪਰੇਸ਼ਾਨ ਹੋ ਦੀਪਤੀ ਨੇ ਇੱਕ ਨਜ਼ਰ ਦੂਸਰੇ ਮੁਸਾਫ਼ਰਾਂ 'ਤੇ ਸੁੱਟੀ। ਉਹ ਸਾਰੇ ਆਪੋ-ਆਪਣੇ ਬਰਥ 'ਤੇ ਕੂਕ ਸੁੱਤੇ ਹੋਏ ਸਨ। ਉਹ ਰਾਹਤ ਮਹਿਸੂਸ ਕੀਤੀ ਤੇ ਬੜੀ ਧੀਮੀ ਸੁਰ ਵਿੱਚ ਕਿਹਾ, "ਹੁਣ ਉੱਪਰ ਜਾਣ ਦਾ ਕੀ ਲਵੋਗੇ?" "ਉੱਪਰ? ਏਦਾਂ ਤਾਂ ਨਾ ਕਹੋ ਜੀ। ਸੁੱਖ ਨਾਲ ਅਜੇ ਉੱਪਰ ਜਾਣ ਦਾ ਸਮਾਂ ਨਹੀਂ ਆਇਆ।" "ਉਹ ਮੇਰਾ ਮਤਲਬ ਹੈ ਆਪਣੇ ਬਾਰਥ 'ਤੇ।" "ਹੁਣੇ ਚਲੇ ਜਾਂਦੇ ਹਾਂ ਹਜ਼ੂਰ।" ਇਹ ਆਖਦਾ ਦਿਨੇਸ਼ ਉੱਪਰਲੇ ਬਾਰਥ 'ਤੇ ਚਲਾ ਗਿਆ। "ਸ਼੍ਰੀਮਾਨ ਜੀ, ਨਿਰੀਆਂ ਗੱਲਾਂ ਨਾਲ ਹੀ ਢਿੱਡ ਨਹੀਂ ਭਰਦਾ। ਪੇਟ ਖਾਣ ਨੂੰ ਵੀ ਖਾਣ ਨੂੰ ਵੀ ਮੰਗਦਾ ਏ। ਹੋਰ ਵੀ ਬਹੁਤ ਕੁਝ ਚਾਹੀਦਾ ਹੁੰਦਾ ਏ ਜੀਵਨ ਦੀ ਗੱਡੀ ਨੂੰ ਅੱਗੇ ਤੋਰਨ ਲਈ।" ਦੀਪਤੀ ਨੇ ਕੁਝ ਗੰਭੀਰ ਹੁੰਦਿਆਂ ਕਿਹਾ। "ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਤੁਹਾਡੇ ਖਾਣ ਲਈ ਤਾਂ ਹੁਣੇ ਕੁਝ ਨਾ ਕੁਝ ਹਾਜ਼ਰ ਕਰ ਦਿੰਦੇ ਹਾਂ। ਦੱਸੋ ਕੀ ਖਾਣਾ ਏ, ਬੰਦਾ ਲੈ ਆਵੇਗਾ।" ਦੀਪਤੀ ਮੁੜ ਜਜ਼ਬਾਤਾਂ ਦੇ ਵਹਿਣ ਵਿੱਚ ਨਾ ਵਹਿ ਤੁਰੇ। ਇਸ ਖ਼ਤਰੇ ਨੂੰ ਦੂਰ ਕਰਨ ਦੀ ਮਨਸ਼ਾ ਨਾਲ ਦਿਨੇਸ਼ ਨੇ ਗੱਲਬਾਤ ਨੂੰ ਨਵਾਂ ਮੋੜ ਦੇਣਾ ਚਾਹਿਆ। ਉਹ ਆਪਣਾ ਹੱਥ ਅੱਗੇ ਵਧਾਇਆ ਤੇ ਦੀਪਤੀ ਦਾ ਹੱਥ ਫੜ ਬੜੇ ਨਿੱਘ ਨਾਲ ਕਿਹਾ।
ਮੇਰੀ ਜਾਨ, ਕਿੱਧਰੋਂ ਤਸ਼ਰੀਫ਼ ਲਿਆ ਰਹੀ ਏ? ਘਰੋਂ ਜਾਂ ਦਫ਼ਤਰ ਤੋਂ? ਨਾ ਘਰੋਂ ਨਾ ਦਫ਼ਤਰੋਂ, ਇੱਕ ਸਹੇਲੀ ਦੇ ਜਾਣਾ ਸੀ, ਉਸ ਨੂੰ ਮਿਲਣ ਲਈ ਨਿਕਲੀ ਸਾਂ। ਉਹਦੇ ਘਰ ਪੁੱਜੀ ਤਾਂ ਉੱਥੇ ਜਿੰਦਰਾ ਵੱਜਾ ਦੇਖਿਆ। ਪਤਾ ਲੱਗਾ ਸਵੇਰੇ ਕਿਸੇ ਦਾ ਫੋਨ ਆਇਆ ਤੇ ਉਹ ਟੱਟ-ਫੱਟ ਚਲੀ ਗਈ। ਉਸ ਪਾਸ ਕਿਸੇ ਨਾਲ ਗੱਲ ਕਰਨ ਦਾ ਸਮਾਂ ਨਹੀਂ ਸੀ। ਇਸੇ ਨੱਠ-ਭੱਜ ਵਿੱਚ ਮੈਨੂੰ ਸੂਚਨਾ ਦੇਣੀ ਭੁੱਲ ਗਈ ਹੋਵੇਗੀ। ਰਿਸ਼ਤੇਦਾਰੀ ਵਿੱਚ ਕੁਝ ਹੋ ਗਿਆ ਸੀ ਖ਼ਬਰੇ, ਇਸੇ ਲਈ। ਪਰ ਤੁਹਾਨੂੰ ਇਹ ਸਭ ਕਿਸ ਨੇ ਦੱਸਿਆ? ਮੈਨੂੰ ਦਰਵਾਜ਼ੇ 'ਤੇ ਖਲੋਤੀ ਦੇਖ ਉਹਦੀ ਗੁਆਂਢਣ ਆ ਗਈ, ਉਸ ਨੇ ਇਹ ਸੂਚਨਾ ਦਿੱਤੀ। ਇਹ ਸੁਣ ਮਨ ਬੜਾ ਖਰਾਬ ਹੋਇਆ। ਘਰ ਜਾਣ ਨੂੰ ਦਿਲ ਨਾ ਕੀਤਾ, ਇੱਥੇ ਹੀ ਆ ਕੇ ਬਹਿ ਗਈ। ਇਹ ਤਾਂ ਤੁਸੀਂ ਬਹੁਤ ਚੰਗਾ ਕੀਤਾ। ਮੈਨੂੰ ਪਤਾ ਹੁੰਦਾ ਤਾਂ ਦੌੜ ਕੇ ਬੌੜ ਜਾਂਦਾ ਤੁਹਾਡੇ ਕੋਲ। ਇਹੋ ਜਿਹੇ ਖੂਬਸੂਰਤ ਪਲ ਰੋਜ਼-ਰੋਜ਼ ਕਿੱਥੇ ਮਿਲਦੇ ਨੇ। ਜਾਣੇ-ਅਣਜਾਣੇ ਬੜੀ ਉਡੀਕ ਕਰਨੀ ਪਈ ਏ ਤੁਹਾਨੂੰ। ਮੈਨੂੰ ਬੜਾ ਅਫ਼ਸੋਸ ਹੈ ਇਸ ਦਾ। ਚਾਹੋ ਪਹਿਲਾਂ ਚਾਹ ਪੀਂਦੇ ਹਾਂ, ਫੇਰ ਦਿਲ ਖੋਲ੍ਹ ਕੇ ਗੱਲਾਂ ਕਰਦੇ ਰਹਾਂਗੇ। ਕੀ ਖ਼ਿਆਲ ਹੈ ਤੁਹਾਡਾ? ਖ਼ਿਆਲ ਤਾਂ ਨੇਕ ਹੈ। ਲਵੋ, ਚਾਹ ਵੀ ਤੁਰ ਕੇ ਆ ਰਹੀ ਏ ਤੁਹਾਡੇ ਪਾਸ। ਉਸ ਮੁੰਡੇ ਨੂੰ ਆਵਾਜ਼ ਦਿਓ। ਆ ਬਈ ਜਵਾਨਾ, ਦੋ ਕੱਪ ਚਾਹ ਪਿਆ, ਪਰ ਚਾਹ ਕੜਕ ਹੋਣੀ ਚਾਹੀਦੀ ਹੈ। ਤੁਸੀਂ ਬੇਫ਼ਿਕਰ ਰਹੋ ਸਾਹਿਬ ਜੀ, ਇਸ ਇੱਕ ਵਾਰ ਪੀ ਕੇ ਮੈਨੂੰ ਵਾਰ-ਵਾਰ ਯਾਦ ਕਰੋਗੇ। ਮੁੰਡੇ ਨੇ ਉਹਨਾਂ ਦੇ ਨੇੜੇ ਬੈਠ ਚਾਹ ਕੱਪਾਂ ਵਿੱਚ ਪਾ ਦਿੱਤੀ। ਚਾਹ ਦੀਆਂ ਚੁਸਕੀਆਂ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦਿਆਂ ਚੋਖਾ ਸਮਾਂ ਹੋ ਗਿਆ। ਦੀਪਤੀ ਨੂੰ ਘਰ ਦਾ ਖ਼ਿਆਲ ਆਇਆ ਤੇ ਕਹਿਣ ਲੱਗੀ, ਦਿਨੇਸ਼, ਹੁਣ ਛੇਤੀ ਤੋਂ ਛੇਤੀ ਕਿਸੇ ਆਰੇ ਲੱਗ ਜਾ, ਫੇਰ ਘਰਦਿਆਂ ਨਾਲ ਵੀ ਗੱਲ ਕਰਨੀ ਹੈ। ਜੇ ਉਹ ਪੁੱਛਣਗੇ ਕਿ ਮੁੰਡਾ ਕੀ ਕੰਮ ਕਰਦਾ ਹੈ ਤਾਂ ਮੇਰੇ ਲਈ ਜਵਾਬ ਦੇਣਾ ਮੁਸ਼ਕਿਲ ਹੋ ਜਾਏਗਾ। ਬਿਹਤਰ ਹੈ ਅਸੀਂ ਇਹੋ ਜਿਹੀ ਸਥਿਤੀ ਬਣਨ ਹੀ ਨਾ ਦਈਏ। ਗੱਲ ਤੇਰੀ ਠੀਕ ਹੈ। ਮੈਂ ਹੋਰ ਸੀਰੀਅਸਲੀ ਕੋਸ਼ਿਸ਼ ਕਰਾਂਗਾ। ਹੁਣ ਚੱਲੀਏ? ਹਾਂ ਠੀਕ ਹੈ, ਤੁਹਾਨੂੰ ਛੱਡ ਆਵਾਂ। ਨਹੀਂ, ਉਹਦੀ ਕੋਈ ਲੋੜ ਨਹੀਂ, ਮੈਂ ਚਲੀ ਜਾਵਾਂਗੀ। Okay then, bye. Dinesh, ਲੱਗਦਾ ਤੇਰੇ ਉੱਪਰ ਮੇਰੀ ਗੱਲ ਦਾ ਕੋਈ ਅਸਰ ਨਹੀਂ। ਇੱਧਰੋਂ ਸੁਣੀ ਤੇ ਉੱਧਰੋਂ ਕੱਢੀ। ਕਿੰਨੀ ਦੇਰ ਤੱਕ ਇਹ ਚੱਲਦਾ ਰਹੇਗਾ? ਇੱਕ ਦਿਨ ਕਿਸੇ ਕੈਫੇਟੇਰੀਆ ਵਿੱਚ ਬੈਠਦਿਆਂ ਦੀਪਤੀ ਨੇ ਗੁੱਸੇ ਨਾਲ ਪੁੱਛਿਆ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਪੂਰੀ ਤਾਕਤ ਨਾਲ ਕੰਮ ਲੱਭ ਰਿਹਾਂ। ਕੁਝ ਥਾਵਾਂ 'ਤੇ ਗੱਲ ਵੀ ਕੀਤੀ ਹੈ। ਉਮੀਦ ਹੈ ਕਿਤੇ ਨਾ ਕਿਤੇ ਕੰਮ ਬਣ ਜਾਵੇਗਾ। ਕੰਮ ਤਾਂ ਲੱਭੇਗਾ ਜੇ ਤੂੰ ਦਿਲੋਂ ਉਸ ਲਈ ਕੋਸ਼ਿਸ਼ ਕਰੇਂ। ਮੈਨੂੰ ਪਤਾ ਲੱਗਾ ਤੂੰ ਲਾਅ ਜੁਆਇਨ ਕਰ ਕਰ ਲਈ ਏ। ਉਹ ਤਾਂ ਠੀਕ ਹੈ, ਪੜ੍ਹਨ ਦੇ ਨਾਲ-ਨਾਲ ਕੰਮ ਵੀ ਕਰਦਾ ਰਹੇਂਗਾ। ਤੁਸੀਂ ਫਿਕਰ ਨਾ ਕਰੋ। ਫਿਕਰ ਇਸ ਗੱਲ ਦਾ ਨਹੀਂ ਕਿ ਤੂੰ ਪੜ੍ਹਾਈ ਦੇ ਪੜ੍ਹਾਈ ਤੇ ਕੰਮ ਦੋਵੇਂ ਇੱਕੋ ਸਮੇਂ ਕਿਵੇਂ ਕਰ ਲਵੇਂਗਾ, ਪਰ ਇਹਦੇ ਘਰ ਦੇ ਬਹੁਤੀ ਦੇਰ ਟਾਲਣ ਵਾਲੇ ਨਹੀਂ। ਮੈਨੂੰ ਫਿਕਰ ਇਸੇ ਗੱਲ ਦਾ ਹੈ। ਮੇਰੇ ਉੱਪਰ ਬਹੁਤ ਦਬਾਅ ਪੈ ਰਿਹਾ। ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਪਰ ਕਹੇ ਬਿਨਾਂ ਰਹਿ ਵੀ ਨਹੀਂ ਜਾਂਦਾ। ਤੂੰ ਇਸ ਮਾਮਲੇ ਵਿੱਚ ਸੀਰੀਅਸ ਉੱਕਾ ਹੀ ਨਹੀਂ।
ਮੈਂ ਤੁਹਾਨੂੰ ਕਿੱਦਾਂ ਭਰੋਸਾ ਦਿਵਾਵਾਂ? ਜੇ ਮੇਰਾ ਕਿਤੇ ਹੱਥ ਨਹੀਂ ਵੱਜ ਰਿਹਾ ਤਾਂ ਦੱਸੋ ਮੈਂ ਕਿਹੜੇ ਖੂਹ ਵਿੱਚ ਛਾਲ ਮਾਰ ਦਿਆਂ ਕਿ ਮੇਰਾ ਕੰਮ ਹੋ ਜਾਵੇਗਾ? ਖੂਹ ਵਿੱਚ ਛਾਲ ਤਾਂ ਮੈਨੂੰ ਮਾਰਨੀ ਪਵੇਗੀ ਪੈ ਜਾਵੇਗੀ। ਚੰਗੀ ਤਰ੍ਹਾਂ ਸੁਣ ਲੈ, ਮੈਂ ਹੋਰ ਕਿਤੇ ਵਿਆਹ ਨਹੀਂ ਕਰਵਾਉਣਾ। ਸਾਰੀ ਉਮਰ ਕੁਆਰੀ ਰਹਿਣਾ ਮਨਜ਼ੂਰ ਹੈ ਤੇ ਤੂੰ ਨਿਖੱਟੂ ਕੁਝ ਸਮਝਦਾ ਹੀ ਨਹੀਂ। ਦੋਹਾਂ ਵਿਚਲੀ ਤਲਖੀ ਦੋਨੋਂ ਦਿਨੋਂ ਦਿਨ ਵੱਧਦੀ ਗਈ। ਮਿਲਦੇ ਤਾਂ ਪਿਆਰ ਦੀਆਂ ਗੱਲਾਂ ਘੱਟ, ਤੂੰ ਤੂੰ ਮੈਂ ਮੈਂ ਵੱਧ ਹੁੰਦੀ। ਮੁਲਾਕਾਤਾਂ ਦੀ ਵਿੱਥ ਵਧਣ ਦੇ ਨਾਲ ਨਾਲ ਸਮਾਂ ਮਿਲਣ ਦਾ ਸਮਾਂ ਵੀ ਘਟਦਾ ਗਿਆ। ਜੇ ਇਹ ਗੱਲ ਹੈ ਤਾਂ ਸੁਣ ਲੈ, ਹੁਣ ਮੈਂ ਤੈਨੂੰ ਕੁਝ ਬਣਨ ਮਗਰੋਂ ਹੀ ਮਿਲਾਂਗਾ। ਇੱਕ ਦਿਨ ਗੁੱਸੇ ਵਿੱਚ ਬੁੜਬੁੜ ਕਰਦਾ ਦਿਨੇਸ਼ ਚਲਾ ਗਿਆ। ਉਹ ਮੁੜ ਕਦੇ ਦੀਪਤੀ ਨੂੰ ਨਾ ਮਿਲਿਆ। ਦਿਨੇਸ਼ ਲਾਅ ਕਰਨ ਮਗਰੋਂ ਪ੍ਰੈਕਟਿਸ ਕਰਨ ਲੱਗਾ। ਸਮਾਂ ਬੀਤਣ ਨਾਲ ਉਸ ਦੀ ਪ੍ਰੈਕਟਿਸ ਚੰਗੀ ਚੱਲ ਗਈ। ਉਸ ਪਾਸ ਆਪਣਾ ਮਕਾਨ, ਆਪਣਾ ਬੈਂਚ ਚੈਂਬਰ, ਆਪਣੀ ਗੱਡੀ ਸਭ ਕੁਝ ਤਾਂ ਸੀ, ਬਸ ਦੀਪਤੀ ਦੀ ਘਾਟ ਸੀ। ਉਹ ਕੁਝ ਬਣ ਚੁੱਕਾ ਸੀ। ਦੀਪਤੀ ਨਾਲ ਅੰਤਿਮ ਮੁਲਾਕਾਤਾਂ ਸਮੇਂ ਉਹ ਕਿੰਨੇ ਵਿਸ਼ਵਾਸ ਨਾਲ ਕਿਹਾ ਸੀ, ਮੈਡਮ, ਹੁਣ ਕੁਝ ਬਣ ਕੇ ਹੀ ਤੁਹਾਡੇ ਕੋਲ ਆਵਾਂਗਾ। ਕਰੜੀ ਮਿਹਨਤ ਕਰਕੇ ਉਹ ਆਪਣਾ ਬੋਲ ਪੁਗਾ ਦਿੱਤਾ। ਦੀਪਤੀ ਮੈਨੂੰ ਮਿਲ ਕੇ ਕਿੰਨੀ ਖੁਸ਼ ਹੋਵੇਗੀ। ਹੁਣ ਉਸਦਾ ਕੋਈ ਗਿਲਾ ਸ਼ਿਕਵਾ ਨਹੀਂ ਰਿਹਾ। ਉਹ ਇਹੋ ਚਾਹੁੰਦੀ ਸੀ ਮੈਂ ਕੁਝ ਬਣ ਜਾਵਾਂ, ਆਪਣੇ ਪੈਰਾਂ 'ਤੇ ਖਲੋਵਾਂ ਤੇ ਪੂਰੀ ਸ਼ਾਨ ਨਾਲ ਜੀਵਾਂ। ਉਹਦੀ ਸੱਧਰ ਪੂਰੀ ਹੋ ਗਈ ਏ। ਰੱਬ ਦਾ ਲੱਖ ਲੱਖ ਸ਼ੁਕਰ ਹੈ। ਹੁਣ ਮੈਂ ਪੂਰੀ ਸ਼ਾਨ ਤੇ ਮਾਣ ਨਾਲ ਉਸ ਪਾਸ ਜਾਵਾਂਗਾ ਤੇ ਹਿੱਕ ਚੌੜੀ ਕਰਕੇ ਪੁੱਛਾਂਗਾ, ਮੈਡਮ, ਹੁਣ ਕੀ ਕਿਹਾ ਖਿਆਲ ਹੈ ਤੁਹਾਡਾ? ਉਹ ਕਹੇਗੀ, ਸ਼ਾਬਾਸ਼ ਮੇਰਿਆ ਸ਼ੇਰਾ, ਹੁਣ ਤਾਂ ਬਈ ਇੱਕੋ ਹੀ ਖਿਆਲ ਹੋ ਸਕਦਾ ਮਿਲਾਪ ਦਾ, ਤੇਰੇ ਮੇਰੇ ਮਿਲਾਪ ਦਾ। ਮੈਂ ਕਦੋਂ ਦੀ ਤੇਰੀ ਹੀ ਹੋ ਚੁੱਕੀ ਹਾਂ, ਹੁਣ ਤੂੰ ਦੱਸ ਤੇਰਾ ਕੀ ਖਿਆਲ ਹੈ? ਤੈਨੂੰ ਪਾ ਲੈਣ ਤੋਂ ਛੁੱਟ ਮੇਰਾ ਹੋਰ ਕੀ ਖਿਆਲ ਹੋਣਾ, ਮੈਂ ਕਹਾਂਗਾ ਤੇ ਘੁੱਟ ਕੇ ਉਸ ਨੂੰ ਕਲੇਵੇ ਵਿੱਚ ਲੈ ਲਵਾਂਗਾ। ਹਮੇਸ਼ਾ ਹਮੇਸ਼ਾ ਲਈ, ਮੁੜ ਕਦੇ ਨਾ ਵਿਛੜਨ ਲਈ। ਉਹ ਰਾਤ ਦਿਨ ਪੁਨਰ ਮਿਲਣ ਦੇ ਸੁਪਨੇ ਦੇਖਦਾ ਉਸ ਹਸੀਨ ਪਲ ਦਾ ਇੰਤਜ਼ਾਰ ਕਰਨ ਲੱਗਾ। ਅਫਸੋਸ, ਜੀਵਨ ਵਿੱਚ ਕੁਝ ਹੋਰ ਰੰਗੀਨ ਤੇ ਹਸੀਨ ਪਲ ਉਹਨਾਂ ਨੂੰ ਨਸੀਬ ਨਹੀਂ ਹੋਏ। ਸੜਕ ਹਾਦਸੇ ਵਿੱਚ ਉਹਦੀ ਦਰਦਨਾਕ ਮੌਤ ਨੇ ਇਸ ਹਸੀਨ ਸੁਪਨੇ ਨੂੰ ਸਦਾ ਲਈ ਦਫਨ ਕਰ ਦਿੱਤਾ। ਮੇਰਾ ਕੰਮ ਖਤਮ ਹੋ ਗਿਆ, ਤੁਹਾਡੀ ਅਮਾਨਤ ਤੁਹਾਡੇ ਹਵਾਲੇ। ਹੁਣ ਮੈਨੂੰ ਇਜਾਜ਼ਤ ਦਿਓ। ਰਜਿਸਟਰਾਰ ਦੇ ਦਫ਼ਤਰ ਵਿੱਚੋਂ ਬਾਹਰ ਨਿਕਲ ਮੈਡਮ ਨੂੰ ਕਾਰ ਵਿੱਚ ਬਹਾਉਣ ਮਗਰੋਂ ਵਕੀਲ ਨੇ ਕਿਹਾ, ਸਾਰਾ ਕੰਮ ਹੀ ਤੁਹਾਡਾ ਸੀ। ਇਸ ਮਾਮਲੇ ਵਿੱਚ ਮੈਂ ਉੱਕਾ ਕੋਰੀ ਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਸਭ ਤੁਹਾਡੇ ਉੱਦਮ ਸਦਕਾ ਹੀ ਹੋ ਸਕਿਆ। ਮੈਡਮ ਨੇ ਵਕੀਲ ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਿਆਂ ਕਿਹਾ, ਬੈਂਕ ਦਾ ਕੰਮ ਹੋ ਗਿਆ, ਉਸ ਲਈ ਮੇਰੀ ਲੋੜ ਹੈ ਤਾਂ ਦੱਸੋ।
ਉਹ ਮੈਂ ਕਰ ਲਿਆ ਸੀ। ਮੈਂ ਆਪ ਬੈਂਕ ਮੈਨੇਜਰ ਪਾਸ ਨਾਮੀਨੇਸ਼ਨ ਦੇ ਕਾਗਜ਼ ਲੈ ਕੇ ਗਈ ਸਾਂ। ਉਹਨੇ ਸਾਰਾ ਕੰਮ ਹੱਥੋਂ-ਹੱਥੀਂ ਕਰਵਾ ਦਿੱਤਾ। ਅੱਧੇ ਪੌਣੇ ਘੰਟੇ ਵਿੱਚ ਵਿਹਲੀ ਹੋ ਕੇ ਮੈਂ ਘਰ ਆ ਗਈ ਹਾਂ। ਤੁਸੀਂ ਠੀਕ ਗਾਈਡ ਕੀਤਾ ਸੀ, ਨਹੀਂ ਤਾਂ ਪੁੱਛ-ਗਿੱਛ ਵਿੱਚ ਹੀ ਕਾਫ਼ੀ ਸਮਾਂ ਲੱਗ ਜਾਣਾ ਸੀ। ਚਲੋ, ਇਸ ਪਾਸਿਓਂ ਵਿਹਲੇ ਹੋ ਗਏ ਹਾਂ, ਬਾਕੀ ਦੀ ਗੱਲ ਬਾਅਦ ਵਿੱਚ ਕਿਸੇ ਸਮੇਂ ਕਰ ਲਵਾਂਗੇ। ਹੁਣ ਤੁਸੀਂ ਜਾਓ, ਤੁਹਾਡੇ ਕੰਮ ਦਾ ਹਰਜਾ ਵੀ ਹੋ ਰਿਹਾ ਹੋਵੇਗਾ। ਦੀਪਤੀ ਨੇ ਇੱਕ ਵਾਰ ਫਿਰ ਵਕੀਲ ਦਾ ਧੰਨਵਾਦ ਕੀਤਾ। ਵਕੀਲ ਤੋਂ ਵਿਦਾ ਲੈ ਦੀਪਤੀ ਘਰ ਆਈ। ਪਿਛਲੇ ਕੁਝ ਦਿਨਾਂ ਦੇ ਮਾਨਸਿਕ ਸੰਘਰਸ਼ ਨੇ ਉਸ ਨੂੰ ਥਕਾ ਦਿੱਤਾ ਸੀ। ਡਰਾਇੰਗ ਰੂਮ ਵਿੱਚ ਸੋਫੇ 'ਤੇ ਬੈਠ ਉਹ ਰਾਹਤ ਮਹਿਸੂਸ ਕੀਤੀ। ਉਸ ਕੁਝ ਦੇਰ ਲਈ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਹੋਰ ਕੁਝ ਨਾ ਸੋਚਣ ਦਾ ਫੈਸਲਾ ਕੀਤਾ, ਪਰ ਸੋਚਾਂ ਦੀ ਲੜੀ ਤਾਂ ਟੁੱਟ ਹੀ ਨਹੀਂ ਰਹੀ ਸੀ। ਦਿਨੇਸ਼ ਦਾ ਚਿਹਰਾ ਉਹਦੀਆਂ ਅੱਖਾਂ ਅੱਗੇ ਘੁੰਮਣ ਲੱਗਾ। ਉਸ ਨਾਲ ਬਿਤਾਏ ਪਲਾਂ ਦੇ ਮਿੱਠੇ ਤੇ ਖੱਟੇ ਅਨੁਭਵ ਇੱਕ ਵਾਰ ਇੱਕ-ਇੱਕ ਕਰਕੇ ਆਪਣੀਆਂ ਯਾਦ ਦੁਹਰਾ ਰਹੇ ਸਨ। ਉਹਦਾ ਚਿਹਰਾ ਕਦੇ ਖੁਸ਼ੀ ਨਾਲ ਖਿੜ ਜਾਂਦਾ ਤੇ ਕਦੇ ਗੁੱਸੇ ਨਾਲ ਤਣ ਜਾਂਦਾ। ਪਰ ਜੋ ਵੀ ਹੋਵੇ, ਅੱਜ ਉਸ ਨੂੰ ਰਹਿ-ਰਹਿ ਕੇ ਦਿਨੇਸ਼ ਦੀ ਯਾਦ ਆ ਰਹੀ ਸੀ। ਉਹ ਚਾਹੁੰਦੀ ਸੀ ਕਿ ਦਿਨੇਸ਼ ਮੁੜ ਉਸਦੇ ਜੀਵਨ ਵਿੱਚ ਆਵੇ, ਪਰ ਇੰਜ ਹੋ ਨਹੀਂ ਸਕਦਾ ਸੀ। ਉਹ ਜਿਹੋ ਜਿਹਾ ਵੀ ਸੀ, ਉਹਦੇ ਸੁਪਨਿਆਂ ਦਾ ਹਾਣੀ ਸੀ। ਵਿਛੋੜੇ ਦਾ ਲੰਬੇ ਸਮੇਂ ਵਿੱਚ ਇੱਕ ਦਿਨ ਵੀ ਅਜਿਹਾ ਨਹੀਂ ਬੀਤਿਆ ਜਦ ਉਹਦੀ ਯਾਦ ਨਾ ਆਈ ਹੋਵੇ। ਦਿਨੇਸ਼ ਦੇ ਬੋਲ ਅਚਨਚੇਤ ਉਹਦੇ ਕੰਨਾਂ ਵਿੱਚ ਗੂੰਜ ਉੱਠੇ, "ਅਸੀਂ ਤਾਂ ਭਾਈ ਫ਼ੱਕਰ ਆਦਮੀ ਹਾਂ, ਬੋਝਾ ਸਾਡਾ ਖਾਲੀ ਰਹਿੰਦਾ। ਇਸ ਚੰਦਰੇ ਨੂੰ ਕਦੇ-ਕਦਾਈਂ ਭਾਗ ਲੱਗਦੇ ਨੇ। ਫਿਰ ਵੀ ਜ਼ਿੰਦਗੀ ਵਿੱਚ ਸਾਡੇ ਪਾਸ ਕਦੇ ਕੁਝ ਹੋਇਆ ਤਾਂ ਉਹ ਤਿਲ ਫੁੱਲ ਜਨਾਬ ਦੀ ਭੇਟਾ ਕਰ ਦੇਵਾਂਗੇ। ਇਹ ਵਾਅਦਾ ਕਰ ਰਿਹਾ।" ਉਹਨੇ ਆਪਣਾ ਕਿਹਾ ਪੁਗਾ ਦਿੱਤਾ, ਭਲਾ ਇਸ ਦੀ ਕੀ ਲੋੜ ਸੀ? ਲੋਧੀ ਗਾਰਡਨ ਦੀ ਕੂਲੀ ਘਾਹ 'ਤੇ ਬੈਠਦਿਆਂ ਦਿਨੇਸ਼ ਕਹਿ ਰਿਹਾ ਸੀ। ਦੀਪਤੀ ਉਸ ਕੋਲ ਖਲੋਤੀ ਉਹਦੇ ਮੂੰਹ ਵੱਲ ਦੇਖ ਰਹੀ ਸੀ। ਉਹ ਇਹਦਾ ਜਵਾਬ ਦੇਣਾ ਚਾਹੁੰਦੀ ਸੀ, ਪਰ ਨਹੀਂ ਦੇ ਸਕੀ। ਉਸਨੇ ਹੌਲੇ ਜਿਹੇ ਕੇਵਲ ਇੰਨਾ ਹੀ ਕਿਹਾ ਸੀ, "ਤੁਸੀਂ ਨਿਰੇ ਫ਼ੱਕਰ ਹੀ ਨਹੀਂ, ਹੋਰ ਵੀ ਬਹੁਤ ਕੁਝ ਹੋ ਸ਼੍ਰੀਮਾਨ ਜੀ।" ਉਹਦੀ ਗੱਲ ਸੁਣ ਦਿਨੇਸ਼ ਉਛਲ ਪਿਆ ਸੀ। ਉਹ ਹੱਸ ਪਿਆ। ਇੰਨਾ ਖੁੱਲ੍ਹ ਕੇ ਹੱਸਿਆ ਕਿ ਉਹਦਾ ਹਾਸਾ ਵੀ ਆਪ ਮੁਹਾਰੇ ਨਿਕਲ ਗਿਆ। ਜਦ ਹੱਸ-ਹੱਸ ਦੋਹਰਾ ਹੋ ਗਿਆ ਤਾਂ ਉਸ ਉੱਚੀ ਸੁਰ ਵਿੱਚ ਕਿਸੇ ਗੀਤ ਦੀ ਹੇਕ ਲਾਉਣ ਵਾਂਗ ਕਿਹਾ, "ਮਾਂ ਸਦਕੇ, ਕੁਝ ਹੋਰ ਹੋਣ ਬਾਰੇ ਤਾਂ ਤੁਹਾਡੇ ਇਸ ਤਾਬੇਦਾਰ ਨੇ ਕਦੇ ਸੋਚਿਆ ਨਹੀਂ। ਬੱਸ ਇੰਨਾ ਜਾਣਦਾ ਕਿ ਇਹ ਬੰਦਾ ਰਹਿੰਦੀ ਦੁਨੀਆ ਤੱਕ ਤੁਹਾਡਾ ਬਣ ਕੇ ਰਹੇਗਾ। ਓ ਰੱਬ ਤੋਂ ਇਸ ਤੋਂ ਛੁੱਟ ਮਜਾਲ ਏ ਮੈਂ ਹੋਰ ਕੁਝ ਮੰਗ ਲਵਾਂ।"
ਦਿਨੇਸ਼ ਦਾ ਚਿਹਰਾ ਉਸ ਦੀਆਂ ਸੋਚਾਂ ਦੇ ਕੈਨਵਸ 'ਤੇ ਫੈਲ ਗਿਆ। ਉਹ ਕਿੰਨੀ ਦੇਰ ਉਸ ਨੂੰ ਨਿਹਾਰਦੀ ਰਹੀ। ਭੋਲਾ ਭਾਲਾ, ਸਾਊ ਤੇ ਨਿੱਘਾ ਮਨੁੱਖ, ਹਰ ਇੱਕ ਦਾ ਭਲਾ ਚਾਹੁਣ ਵਾਲਾ। ਉਸ ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਹੀਂ ਦੁਖਾਇਆ। ਨਿੱਕੀ ਜਿਹੀ ਗੱਲ 'ਤੇ ਉਸ ਨਾਲ ਨਾਰਾਜ਼ ਹੋ ਗਈ ਸੀ। ਇਹ ਕੋਈ ਚੰਗੀ ਗੱਲ ਤਾਂ ਨਹੀਂ ਸੀ। ਉਹ ਵੀ ਤਾਂ ਮੁੜ ਕੇ ਨਹੀਂ ਬੌੜਿਆ। ਡਰ ਦਾ ਮਾਰਾ ਜਾਂ ਉਂਝ ਹੀ ਸੰਗ ਦਾ ਮਾਰਿਆ, ਕਹਿ ਨਹੀਂ ਸਕਦੀ। ਜੋ ਵੀ ਹੋਵੇ, ਬੰਦਾ ਨਿਰਾ ਸੋਨਾ ਸੀ, ਸੋਨਾ। ਇਹੋ ਜਿਹੇ ਬੰਦੇ ਮਿਲਦੇ ਨੇ ਕਿਤੇ? ਪੁਰਾਣੀਆਂ ਯਾਦਾਂ ਨੇ ਦੇ ਨਾਲ ਜੁੜੀਆਂ ਭਾਵਨਾਵਾਂ ਦਾ ਹੜ੍ਹ ਰੋਕਿਆ ਨਹੀਂ ਰੁਕ ਰਿਹਾ ਸੀ। ਉਹਦੀਆਂ ਅੱਖਾਂ ਵਿੱਚੋਂ ਪਰਲ-ਪਰਲ ਵਗਦੇ ਹੰਝੂ ਰੁਕ ਨਹੀਂ ਰਹੇ ਸਨ। ਗੱਲ੍ਹਾਂ 'ਤੇ ਵਗੀ ਹੰਝੂਆਂ ਦੀ ਧਾਰਾ ਨੂੰ ਹੱਥ ਨਾਲ ਸਾਫ਼ ਕਰਦਿਆਂ ਉਹ ਮਕਾਨ ਦੀ ਰਜਿਸਟਰੀ ਦੇਖਣ ਲੱਗੀ। ਉਹਦੇ ਕੰਨ ਵਿੱਚ ਇੱਕ ਵਾਰ ਫੇਰ ਦਿਨੇਸ਼ ਦੇ ਬੋਲ ਗੂੰਜੇ, "ਜ਼ਿੰਦਗੀ ਵਿੱਚ ਸਾਡੇ ਪਾਸ ਕਦੇ ਕੁਝ ਹੋਇਆ ਤਾਂ ਉਹ ਤਿਲ ਫੁੱਲ ਜਨਾਬ ਦੀ ਭੇਟਾ ਕਰ ਦੇਵੇਗਾ।" ਦੀਪਤੀ ਫਿੱਸ ਪਈ। ਉਹਦੇ ਹਉਕਿਆਂ ਡਰਾਇੰਗ ਰੂਮ ਦੇ ਵਾਤਾਵਰਨ ਨੂੰ ਸੋਗਵਾਰ ਬਣਾ ਦਿੱਤਾ। ਉਸ ਸਮੇਂ ਉਹ ਘਰ ਵਿੱਚ ਇਕੱਲੀ ਸੀ। ਕੌਣ ਉਸ ਨੂੰ ਚੁੱਪ ਕਰਵਾਉਂਦਾ, ਕੌਣ ਦਿਲਾਸਾ ਦਿੰਦਾ? ਇਹ ਉਹਦਾ ਆਪਣਾ ਦਰਦ ਸੀ, ਕੇਵਲ ਤੇ ਕੇਵਲ ਆਪਣਾ। ਕਿਸੇ ਨਾਲ ਵੰਡਾਇਆ ਵੀ ਤਾਂ ਨਹੀਂ ਜਾ ਸਕਦਾ ਸੀ। ਉਹ ਰੋਂਦੀ ਰਹੀ, ਉਸ ਉਸ ਸਮੇਂ ਤੱਕ ਜਦ ਤੱਕ ਸ਼ਾਮਾਂ ਢਲ ਨਾ ਗਈਆਂ। ਉਹ ਚੁਰਕਣੇ ਜਿਹੇ ਸੁਰਤ ਸੰਭਾਲੀ। ਰਜਿਸਟਰੀ ਦੇ ਦਸਤਾਵੇਜ਼ ਅਜੇ ਵੀ ਉਸਦੇ ਹੱਥ ਵਿੱਚ ਸਨ। ਉਸ ਦਸਤਾਵੇਜ਼ ਨੂੰ ਪਲੋਸਿਆ, ਨੀਝ ਨਾਲ ਉਸ ਵੱਲ ਤੱਕਿਆ। ਕੁਝ ਦੇਰ ਬਾਅਦ ਉਹਦੇ ਬੁੱਲ੍ਹ ਫਰਕੇ, "ਤਿਲ ਫੁੱਲ।" ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।